ਘਰ ਚ ਪਹੁੰਚੀ ਜਾਂਦੀ ਹੈ।
ਆ ਦੇ ਸਕਦੇ ਜੀ ਤੁਸੀਂ ਝੋਨੇ ਆ ਅਜੇ ਨਾਲ ਇੱਥੇ ਬੰਦਾ ਡੁੱਬੂ ਨਾ ਕੰਮ ਕਿ ਨਹੀਂ?
ਹੈਂ?
ਇੱਥੇ ਕਿੰਨਾ ਕਿੰਨਾ ਨਾਲ ਇਹਦਾ ਬੰਦਾ ਜਾਂਦਾ ਹੋਣਾ ਠਾਹ ਨੂੰ ਪਾਣੀ 'ਚ। ਕਿੰਨੀ ਪੈਲੀ ਨੀਵੀਂ ਆ ਨਾ।
ਓਏ ਕਾਕੇ, ਕਾਕੇ ਓਏ, ਪਰਚੀਆਂ ਕੱਟਣ ਤੋਂ ਪਹਿਲਾਂ ਬੋਰੀਆਂ ਚਲ ਗਈਆਂ ਈ।
ਓਏ ਲਾਈਵ ਹੀ ਇੱਧਰ ਸੋਨੂ, ਲਾਈਵ ਚੱਲਣ ਡਿਆ ਈ।
ਓਏ ਇੱਕ ਵਾਰ ਬੋਰੀ।
ਆ ਜੀ ਅਜੇ ਕਿਹੜਾ ਦੌਲਤ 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 ਆਵੇ ਸੋਨੂ ਦੇ ਕੰਮ।
ਭਾਈ ਆਹ ਵੇਖੋ ਇੱਧਰ ਆ ਪਾਣੀ ਸਾਡੇ, ਆਹ ਵੇਖੋ ਸਾਰੇ ਕਣਕ ਝੋਨਾ ਸਾਡਾ ਡੁੱਬ ਗਿਆ।
ਕਹਿੰਦੇ ਓਏ ਸੋਨੂ ਪਾਣੀ 'ਚ ਵੜ ਗਿਆ, ਝੋਨਾ ਡੁੱਬ ਗਿਆ ਸਾਡਾ।
ਆ ਝੋਨਾ ਡੁੱਬ ਗਿਆ, ਅਸੀਂ ਡੁੱਬੇ ਹੀ ਹੈਗੇ, ਅਸੀਂ ਵੀ ਡੁੱਬਿਆਂ ਚੋਂ ਹੀ ਆ।
ਵਿਖਾਉਂਦੇ ਆ ਜੀ ਜਾ ਕੇ ਜਿੱਥੋਂ ਅੱਜ ਰੈਂਪ ਵੱਜ ਰਿਹਾ, ਜਿੱਥੇ ਟੁੱਟਾ ਸੀ।
ਸਾਡੇ ਸਾਡੇ
ਆਪਾਂ ਪਹਿਲਾਂ ਵਲੌਗ ਦੇ ਵਿੱਚ ਪਾਇਆ ਹੋਇਆ ਸੀ ਕਿ ਇੱਥੋਂ ਬੰਨ ਟੁੱਟਾ, ਅੱਜ ਰੇਤ ਰੂਤ ਟਰੈਕਟਰ ਟਰੂਟਰ ਚੱਲ ਰਿਹਾ। ਇੱਧਰ ਵੇਖੋ ਕੀ ਹਾਲ ਹੋਇਆ ਯਾਰ। ਜਿਹੜੇ ਵੀ ਨਾਲ ਵੇਖ ਰਹੇ ਨਾ ਚਾਰ ਕੁ ਜਾਣੇ, ਕਮੈਂਟ ਜ਼ਰੂਰ ਉਹ ਪਤਾ ਲੱਗ ਜਾਏ ਵੀ ਕਿਹੜੇ ਕਿਹੜੇ ਜੁੜੇ ਹੋਏ ਕਿ ਨਹੀਂ। ਸੋਨੂੰ ਆ ਸੋਨੂੰ ਤੁਹਾਨੂੰ ਪਾਣੀ ਦੇ ਵਿੱਚ ਲੰਘ ਕੇ ਦੱਸਦਾ।
ਹਾਂ
ਸੁਣ ਉਹ ਭਰਾਵਾ, ਥੋੜਾ ਹੀ ਪਾਣੀ ਆਵੇ ਪਿਰਤੀ ਹੁਣੀ ਲੰਘੀ ਜਾਣ ਡੇ ਆ।
ਲਾ ਕੇ ਵਿਖਾਏ।
ਆਵੇ ਆਵੇ ਹੈ ਨਹੀਂ ਇੱਥੇ ਸਗੋਂ ਤਿਲਕਣ ਨਾਲ।
ਉਹ ਕੀ ਆ ਕਿੱਥੇ?
ਆਏ ਆਏ ਆਏ
ਓਏ ਫੀਡ ਦੀਆਂ ਬੋਰੀਆਂ ਲਿਆਓ ਤੇ ਤਾਂ
ਭੇਜੇ ਤੈਨੂੰ ਬੁਲਾ ਲਾਂਗੇ।
ਹੀ ਤਾਂ ਇਕੱਠੇ ਹੋਣ ਡਏ ਆ।
ਮਨਪ੍ਰੀਤ ਸਿੰਘ ਰੰਧਾਵਾ ਦਾ।
ਓਏ ਆ ਵੀ ਪਾਣੀ ਤੇ ਹੁੰਦਿਆ ਜੀ।
ਅੱਛਾ ਬੇਦੀ ਆ ਵੇਖ ਲਾ, ਇੱਧਰ ਵੇਖ ਲਓ ਪ੍ਰੋਗਰਾਮ ਬਾਹਰ ਵਾਲਿਓ।
ਹੈਂ, ਰੁਕ ਜਾ ਰੁਕ ਜਾ, ਵੀਡੀਓ ਬਣਾਉਣਾ,
ਬਣਾ ਲਾ ਨਾਲ ਸੋਨੂੰ ਵੀਡੀਓ ਬਣਾਉਣ ਲੱਗਾ ਜੀ।
ਵੀਡੀਓ ਬਣ ਲੱਗੀ ਆ
ਪਾਣੀ ਚੱਲ ਰਿਹਾ ਅਜੇ ਵੀ।
ਜਾਂ ਨਹੀਂ?
ਆ ਵੇ ਝੋਨਾ ਪੱਕ ਗਿਆ ਜੀ।
ਪਾਣੀ ਆ ਝੋਨਾ ਸਾਰਾ ਸਾਡੇ ਇੱਧਰ ਪੱਕ ਗਿਆ ਜੇ। ਥੋੜਾ ਇੱਕ ਮਿੰਟ ਇਦਾਂ ਹੀ ਰਹੋ। ਆਹ ਵੇਖ ਲਓ ਜੀ, ਪਾਣੀ ਚੱਲਣ ਡਿਆ। ਸਾਰੇ ਸਾਡੇ ਇੱਧਰ ਝੋਨੇ ਪੱਕੇ ਨੇ। ਆਹ ਵੇਖੋ, ਉਹ ਬੰਦੇ ਸਾਡੇ ਅੱਗੇ ਜਾਣ ਡੇ ਵੇਖਣ। ਆਹ ਵੇਖੋ, ਪਾਣੀ ਅਜੇ ਇੱਧਰ ਬਹੁਤ ਜ਼ਿਆਦਾ ਵਾ। ਆਹ ਵੇਖੋ, ਆਹ ਵੇਖ ਲਓ ਜੀ, ਪਾਣੀ ਚੱਲਣ ਡਿਆ। ਸਾਰੇ ਸਾਡੇ ਇੱਧਰ ਝੋਨੇ ਪੱਕੇ ਨੇ। ਆਹ ਵੇਖੋ, ਉਹ ਬੰਦੇ ਸਾਡੇ ਅੱਗੇ
ਓਏ ਉੱਥੇ ਕੀ ਮੱਛੀ ਡੁਬਕੀ ਮਾਰੀ ਏ।
ਜਾਣ ਡੇ। ਕਿੱਥੇ ਮੱਛੀ ਬੜੀ ਅੱਛੀ।
ਉਹ ਸਹੀ ਗੱਲ ਈ।
ਆਇਆ ਬੰਦਿਆ ਕੀ।
ਕੀ ਬਣ ਡਿਆ?
ਸਰਦਾਰ ਗਏ।
ਗਾਲ ਨਾ ਕੱਢ। ਛੱਤਰ ਕਿਸੇ ਦੇ ਨੀ ਮਿੱਤਰ, ਰੇਤ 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 ਆ ਭਰਾ, ਇੱਥੇ ਨੀ ਡੁੱਬਦਾ ਤੂੰ, ਰੇਤ ਚੋਂ ਕੱਢ ਲਾਂਗੇ।
ਰੇਤ ਚ ਤਾਂ ਕੱਢ ਲੋਗੇ।
ਧੌਣ ਬਾਹਰ ਰੱਖੀ ਬਸ। ਛੁੱਟੀ ਬੰਨ ਮਾਰਿਆ ਆਪਣੇ ਲਈ। ਨਹੀਂ ਨਹੀਂ, ਉਤਰਾ ਰੁੜ ਕੇ ਆਈ। ਕਮਾਦ ਬਚ ਗਿਆ ਹੀ ਹੈਂ। ਉਦੋਂ ਜਿੱਦਣ ਆਇਆ ਗੁਰੂਆ, ਕਮਾਦ ਅੱਧਾ ਅੱਧਾ ਲੱਭਦਾ ਸੀ। ਉਹ ਤੇਰੀ ਕਿਤੇ ਹੋ ਗਿਆ ਇਹ ਕੰਮ, ਪੈਂਟ ਭਿੱਜ ਗਈ।
ਮੈਨੂੰ ਵੀ ਨਾਲ ਕੱਢ ਨੂੰ।
ਡੁੱਬ ਗਈ ਲੱਤ, ਪੈਂਟ ਭਿੱਜ ਗਈ।
ਮੇਰੀ ਆਪ ਭਿੱਜੀ ਹੈ, ਮੈਂ ਹੁਣ ਜਾ ਕੇ ਲਾਉਣੀ।
ਪੌਂਚਾ ਭਿੱਜ ਗਿਆ ਈ। ਓਏ ਆ ਵੇ ਝੋਨਾ ਕੀ ਹਾਲ ਬਣਿਆ ਵਾ ਪਾਣੀ ਨੇ। ਆਦਾ ਹੀ ਆ ਨਾ ਦੂਜੇ ਦਾ ਕਮਾਦ, ਕੀ ਨਾਂ ਲਈਦਾ ਮੈਨੂੰ ਜਗੀਰ ਦਾ ਕਿ ਉਹਨਾਂ ਦਾ ਦੂਜੇ ਦਾ। ਆਹ ਉਹਦੀਆਂ ਬੱਲਾਂ ਲੱਗੀਆਂ ਰਹਿ ਗਈਆਂ ਉਧਰ ਕਰੇਲਿਆਂ ਦੀਆਂ, ਸਬਜ਼ੀ ਸਾਰੀ ਨਸ਼ਟ। ਆ ਵੀ ਰਿੱਬ ਚੜੀ ਓਏ ਆੜ ਇੱਥੇ ਆੜ ਹੀ ਉਤਰਾ ਰਿੱਬ ਚੜੀ ਆ। ਬੰਨ ਪੂਰਿਆ ਜਾਣ ਡੇ। ਉਹ ਚੁੱਕਤਾ ਹੀ ਬੰਨ। ਉਹ ਵੇਖ।
ਆਹ ਵੇਖ ਲੱਗੇ।
ਕੀ ਲਿਖਤਾ ਇਹਨੇ ਤੋਤ ਨੇ।
ਰੁਕ ਜਾ ਯਾਰ। ਓਏ ਰੁਕ ਜਾ।
ਕੱਪੜੇ ਖਰਾਬ ਕਰਾ ਆਏ।
ਆ ਗਈ।
ਹੈਂ?
ਝੋਨਾ ਸੀ।
ਆਹੋ, ਆ ਪੈਲੀ ਪੈਲੀ। ਬੱਲੇ ਬੱਲੇ, ਵੇਖ ਝੋਨਾ ਇੰਨੀ ਨਾਲ ਦਾ ਚੜੀ ਆ ਇੱਥੇ ਰਿੱਬ ਤੇ ਮਿੱਟੀ ਤੇ ਰੇਤ ਜੋ ਵੀ ਆ ਸਭ ਕੁਝ। ਹੂੰ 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 ਹੂੰ। ਅਜੇ ਕਹਿੰਦੇ ਠੇਠਰੀਆਂ 'ਚ ਨੁਕਸਾਨ ਨਹੀਂ ਹੋਇਆ ਹੈ। ਕਹਿੰਦੇ ਬੇਲੇ ਤੇ ਆਣ ਕੇ ਵੇਖਣ।
ਆ ਰੇਤ ਥੋੜੀ ਨਾ।
ਆ ਗੁਰੂਆ ਉੱਤੇ ਬਾਅਦ ਚ ਚੜ ਗਈ ਨਾ, ਜਦੋਂ ਪਹਿਲਾਂ ਪਾਣੀ ਉਤਰਿਆ ਸੀ ਨਾ ਉਦੋਂ ਬਹੁਤੀ ਸ਼ਾਨਦਾਰ ਰੇਤ ਸੀ। ਆਹ ਵੇਖ ਰੇਤ ਅੱਗੇ ਵੇਖ ਤੂੰ, ਆਹ ਦਈਆਂ ਆਹ ਜਿਹੜਾ ਉੱਚਾ ਢੇਰ ਆ ਨਾ, ਇਹ ਰੇਤ ਵੇਖ ਤੂੰ, ਉਹ ਵੇ ਪਰਾਂ ਪੈਲੀਆਂ 'ਚ ਰੇਤ।
ਮੇਰਾ ਇਰਾਦਾ ਇੱਥੋਂ ਚੁੱਕ ਚੁੱਕ ਕੇ ਉਹਨਾਂ ਨੂੰ ਕਹੀਏ ਸਾਡੇ ਉੱਤੇ ਸੁੱਟ ਦੋ। ਹਾਂ ਜੀ।
ਬਾਬਾ ਸਿਸੋਲੀ ਖੜੀ ਹੈ, ਕੱਲ ਟਰਾਲੀ ਲਾਈਏ। ਹੈਂ, ਖੜਨ ਦੇਣਗੇ?
ਇੱਥੇ ਮਿੱਟੀ ਆ ਇਹ।
ਆਹ ਥਾਂ ਮਿੱਟੀ ਆ ਗੁਰੂਆ।
ਪੈਲੀ ਵਾਲਿਆਂ ਨੇ ਤੇ ਚੁਕਾਊਗਾ।
ਉਹ ਪੈਲੀ ਪੂਲੀ ਪੁੱਟਣ ਡਿਆ, ਉਹ ਕਿਹਦੀ ਪੈਲੀ ਹੈ? ਆਹ ਬਰਾਨ ਬਣ ਗਿਆ। ਆਹ ਇਹ ਦਰਿਆ ਇਸ ਤਰ੍ਹਾਂ ਹੀ ਆ, ਉੱਥੇ ਵੀ ਰਾਵੀ ਦੇ ਚ ਜਾਈਏ ਕਿ ਨਹੀਂ?
ਹਾਂ, ਇੱਧਰ ਆ।
ਆ ਵੇਖ ਰੇਤ ਮਿੱਤਰਾ, ਰੇਤ ਚੈੱਕ ਕਰੋ ਤੁਸੀਂ, ਰੇਤ ਚੈੱਕ ਕਰੋ।
ਬੜਾ ਨੁਕਸਾਨ ਆ ਬਈ ਤੇਰਾ। ਆਹ ਪੈਲੀ ਉਹਨਾਂ ਦੀ ਓ।
ਕਿਹਨਾਂ ਦੀ ਆ? ਨਿਰੀ ਰੇਤ ਹੀ ਸਾਫ਼।
ਦੇਬੀ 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 ਮਾਸੜ ਦੀ।
ਹਾਂ,
ਸੇਵਕ ਕੀ।
ਸੇਵਕ ਉਹਨਾਂ ਦੀ ਵੀ ਇੱਥੇ ਹੀ ਆ।
ਆਹੋ, ਇੱਥੇ ਹੈਗੀ ਸੇਵਕ ਕੀ ਪੈਲੀ ਇੱਥੇ।
ਤੇ ਉਹ ਢਾਰਾ ਜਿਹਾ ਕਿੰਨਾ ਦਾ ਵਾ? ਉਹਦੇ ਇਹਨਾਂ ਦਾ ਹੀ ਆ ਮੇਰੇ ਹਿਸਾਬ ਨਾਲ, 75 ਹੋਣਾ ਕੋਈ ਹਨਾ।
ਹਾਂ, ਬੰਬੀ ਉਹਨਾਂ ਦੀ।
ਹਾਂ।
ਹਾਂ ਜਿਹੜੀ।
ਉਹ ਵੀ ਗੁਰੂਆ ਉਹਨੂੰ ਉਹਦੇ ਨਾਲ ਦਾ ਇਹਦੇ ਬਿੱਟੇ ਦੀ ਪੈਲੀ 'ਚ ਵੀ ਬੜੀ ਰੇਤ ਗਈ।
ਇੱਥੇ ਤੇ ਜ਼ੋਰ ਹੋ ਗਿਆ।
ਹੋਰ ਜੀ ਕੌਣ ਕੌਣ ਵੇਖਦਾ ਪਿਆ? ਲੈਸ ਦੀ ਕਮੈਂਟ ਬਾਕਸ ਵਿੱਚ ਕਮੈਂਟ ਕਰੋ। ਇੰਨੀ ਕੁ ਅੰਗਰੇਜ਼ੀ ਆਉਂਦੀ।
ਓਏ।
ਸੋਨੂੰ ਭੁੱਲ ਗਿਆ ਇੱਧਰ, ਸਾਹ ਚੜ ਗਿਆ ਕਿ ਨਹੀਂ?
ਆਹ।
ਹੈਂ?
ਆਹ, ਭੋਲੇ ਸ਼ੰਕਰ ਯਾਦ ਆ ਗਿਆ ਮੈਨੂੰ ਤੇ। ਹਾਏ ਹਾਏ। ਟਰੈਕਟਰ ਨੇ
ਕਿਆ ਇੱਕ ਵਾਰੀ ਨਾਲੇ ਦਾ ਘਰ ਪਹੁੰਚਾ ਦੋ, ਬਾਅਦ ਚ ਨਹੀਂ ਆਉਂਦਾ।
ਬਾਹਰ ਰੇਤ ਨਹੀਂ ਵੇਂਦਾ ਮੈਂ ਆਣ ਕੇ।
ਬੰਨ ਬੰਨਣ ਡਿਆ ਟਰੱਕ, ਉਹ ਵੇ ਚੱਲਣ ਡੇ ਟਰੈਕਟਰ ਸਾਹਮਣੇ ਹੀ, ਜਾ ਕੇ ਦਿਖਾਉਂਦੇ ਆ ਮਿੱਤਰਾਂ ਨੂੰ।
ਜੇ ਪਹੁੰਚਿਆ ਜਾਏ ਘਰ।
6 ਜਣੇ, ਛੇਵਾਂ ਕਿਹੜਾ ਜੁੜਿਆ ਯਾਰ? ਕਮੈਂਟ ਬਾਕਸ ਵਿੱਚ ਕਮੈਂਟ ਕਰੋ ਤੇ ਚੈਨਲ ਨੂੰ ਯਾਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਤਾਂ ਜੋ ਕਿ ਥੋੜੇ ਜਿਹੇ ਬੰਨ ਪੂਰਨ ਦੇ ਵਿੱਚ ਆ ਤੁਸੀਂ ਵਾਲਾ ਹੈਲਪ ਹੋ ਜੇ, ਉਹਨਾਂ ਤੱਕ ਪਹੁੰਚੇ ਜਿਹੜੇ ਸੇਵਾ ਕਰਦੇ ਪਏ ਨੇ।
ਮਾਮਾ ਕਿਰਪਾ ਕੇ ਹੋਣੀ ਚਾਹੀਦੀ।
ਅੱਛਾ ਅੱਛਾ, ਧੰਨਵਾਦ ਭਰਾ ਲਾਈਕ ਕਰਨ ਵਾਲੇ ਦਾ ਵੀ ਤੇ ਵੇਖਣ ਵਾਲਿਆਂ ਦਾ ਵੀ ਧੰਨਵਾਦ। ਆ ਕੇ ਕਿਹਨੇ ਟੋਇਆ ਮਾਰਿਆ ਜੀ ਉਦਣ ਜਿਹੜੇ ਆਏ ਬੰਦੇ, ਕਹਿੰਦੇ ਪਾਣੀ ਆਇਆ ਨਾਲ ਇਹਦਾ ਝੱਟ ਹੀ ਨਿਕਲਿਆ।
ਓਏ, ਆਹ ਕਿੱਥੋਂ ਇਸ ਪਈ ਤੇਰੇ ਤੇ? ਆਹ ਕੀ ਹਿਸਾਬ ਪਿਆ?
ਕਿਹੜਾ ਇੱਥੇ ਸੇਮ ਪੈਂਦੀ ਸੀ, ਉਦਣ ਪਾਣੀ ਖਲੋਤਾ ਸੀ ਇੱਥੇ। ਆਹ ਜਿਹੜੀ ਲਾਲ ਲਾਲ ਜਿਹੀ ਨੀ ਹੋਈ ਹੁਣ ਪਣਾ ਜਿਹਾ, ਇਹ ਦੁਬਾਰੇ ਜਦੋਂ ਪਾਣੀ ਚੜਿਆ ਨਾ, ਆ ਫੇਰ ਪਣਾ ਚੜਿਆ ਈ, ਰੇਤ ਸਾਰੀ ਸਾਫ਼ ਹੋ ਗਈ ਸੀ ਇੱਥੋਂ।
ਆਹ। ਹਾਂ, ਇਹ ਫੇਰ।
ਫੋਨ ਨਹੀਂ ਚੁੱਕਣਾ ਬਸ।
ਉਹ ਜਿਹੜੇ ਨਾ ਗੱਦੇ ਆ ਨਾ, ਉਹਨਾਂ ਅਜੇ ਨਹੀਂ ਦੇਣੇ।
ਓਏ ਅੱਗੇ ਉਹਨਾਂ ਦੇ ਨਾਲ ਹੀ ਜੀਣ ਡੇ।
ਹੈਂ?
ਕੋਈ ਗੱਲ ਨਹੀਂ ਹੁੰਦੀ। ਆਹ ਵੇਖ ਲਾ ਪੈਲੀ, ਆਹ ਵੇਖ ਇੱਟਾਂ ਕਿਸ ਤਰ੍ਹਾਂ ਰੁੜ ਕੇ ਆਈਆਂ ਕਿਸੇ ਦੇ ਕਮਰੇ ਦੀਆਂ। ਆਹ ਦੂਜੇ ਪਣੇ ਚ ਆਈਆਂ, ਉਦਣ ਨਹੀਂ ਪਾਣੀ ਦੂਜੀ ਵਾਰਾਂ ਚੜਿਆ। ਸੜਕ ਵੇ ਰੋੜ ਕੇ ਲਿਆਂਦੀ।
ਕੀ ਬਣਿਆ ਓਏ?
ਕੀ ਬਣੀ?
ਹੈਂ, ਕੀ ਬਣ ਦੁਨੀਆ ਦਾ?
ਆ ਜੋ ਬਣਦਾ ਉਹ ਬਣਨਾ।
ਇਹ ਪੈਲੀਆਂ ਹੁਣੇ ਥੋੜਾ ਹੋਣੀਆਂ ਪੱਧਰੀਆਂ ਕਿਤੇ।
ਹੂੰ ਹੂੰ ਹੂੰ
ਇਹ ਕਣਕ ਨਹੀਂ ਬੀਜੀ ਜਾਣੀ ਭਾ।
ਭਾਈ ਜਿਹੜਾ ਵੀ ਨਾਲ ਦਾ ਦੇਖਦਾ ਪਿਆ ਵਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਰ ਦਿਓ। ਸ਼ੇਅਰ ਇਸ ਲਈ ਕਿ ਜਿਹੜੇ ਇੱਥੇ ਸੇਵਾ ਕਰ ਸਕਦੇ ਜਾਂ ਹੈਲਪ ਕਰ ਸਕਦੇ ਕੋਈ ਬੰਨ ਬੁੰਨ ਬੰਨਣ ਦੇ ਟਰੈਕਟਰ ਜਾਂ ਕਿਸ ਤਰ੍ਹਾਂ ਵੀ, ਉਹਨਾਂ ਤੱਕ ਪੁੱਜਦਾ ਕਰ ਦਿਓ ਵੀ ਨੁਕਸਾਨ ਆ ਵੇਖ ਲਓ, ਵੀ ਜਿਹੜੇ ਕਹਿੰਦੇ ਇੱਥੇ ਨੁਕਸਾਨ ਨਹੀਂ ਹੋਇਆ।
ਉਹ ਤੇ ਪਾਣੀ ਹੈ ਨਹੀਂ। ਆਹ ਤੇ ਪਾਣੀ ਹੈਗਾ ਵਾ ਇਹ ਵੀ ਹੋਵੇ।
ਕਿੱਥੇ?
ਆਹ ਵੇ।
ਆਹੋ ਤੇ ਹੋਰ ਡੋਮੀ ਪਿਆ ਇੱਥੇ।
ਆਹ ਸਾਰਾ ਡੋਮਿਆ।
ਹੋਰ ਉਹ ਵੀ ਰੇਤ ਕਿਸ ਤਰ੍ਹਾਂ ਨਾਲ ਦਾ ਕਾਲੀ ਸ਼ਾਹ, ਉੱਥੇ ਜਾ ਕੇ ਰੇਂਜ ਨਾ ਟੁੱਟ ਜੇ, ਬਸ ਕੀ ਨਹੀਂ ਚੱਕਰ। ਓਕੇ ਰੰਧਾਵਾ ਬ్రో, ਰੰਧਾਵਾ ਬ్రో, thank you ਭਰਾ। ਆ ਜਿਹੜਾ ਉਦਣ ਬੰਬੀ ਦਾ ਕਮਰਾ ਜਿਹੜਾ ਉੱਡ ਗਿਆ, ਬੰਬੀ ਨਹੀਂ ਦਿੱਤੀ, ਹੁਣ ਮਾੜੀ ਮੋਟੀ ਆਲੂ ਦਿਖਣ ਲੱਗਾ ਇੱਥੇ। ਕਿੰਨਾ ਨੁਕਸਾਨ ਆਇਆ, ਮਾੜਾ ਜਿਹਾ ਪਰਾਂ ਨੂੰ ਵੇਖੀਏ, ਵਿਖਾਉਣੇ ਤੁਹਾਨੂੰ ਇੱਧਰੋਂ ਵੀ। ਆਹ ਜੇ ਸਲਾਬ ਕਿੰਨੀ ਇੱਥੇ ਹਨਾ, ਪਾਣੀ ਇੱਥੇ ਪਾਣੀ ਹੋਣਾ ਥੱਲੇ ਹੈਂ,
ਉੱਥੋਂ ਪਾਣੀ ਅਜੇ ਹੁਣ ਹੀ ਲੱਥਾ ਵਾ। ਪਾਣੀ ਹੁਣ ਹੀ ਲੱਥਾ ਫਿਰ ਇੱਥੋਂ।
ਥੋੜਾ ਹੀ ਆਵੇ ਹੁਣ ਹੀ ਗਿਆ ਪਛਾਣ ਨੂੰ। ਆਹ ਮੇਰੇ ਹਿਸਾਬ ਨਾਲ ਤੁਸੀਂ ਦੀ ਲਕੀਰ ਜਾਂ ਲੈਣ ਪੁੱਟੀ ਆਵੇ। ਇੱਥੇ ਵੀ ਭਾਵੇਂ ਡੂੰਘੀ ਹੋਵੇ, ਡੁੱਬਣੇ ਵਾਲਾ ਕੰਮ ਹੋਵੇ।
ਭਰਾਵੋ ਵੇਖ ਲਓ, ਅਜੇ ਤੇ ਆ ਕਿੱਥੋਂ ਤੁਰੇ ਤੇ ਕਿੰਨੀ ਰੇਤ ਆ, ਜੇ ਪਿੰਡ ਕਿੱਥੇ ਆ। ਇਹ ਬਸ ਉੱਥੇ ਪਿੰਡ ਚੋਂ ਹੀ ਦੇਖਦਾ ਵੀ ਇਸ ਪਿੰਡ ਦੇ ਵਿੱਚ ਕੁਝ ਨਹੀਂ ਆ। ਬਾਹਰੋਂ ਬਾਹਰ ਜਿਸ ਤਰ੍ਹਾਂ ਵੀ ਕੋਈ ਕਹਿੰਦੇ ਵੀ ਇੱਥੇ ਤੇ ਕੁਝ ਨਹੀਂ, ਮੁੜ ਜਾਂਦੇ ਆ। ਅਸੀਂ ਇਹ ਨਹੀਂ ਕਹਿੰਦੇ ਵੀ ਚਲੋ ਫਸਲਾਂ ਦਾ ਜਿਹੜਾ ਵੀ ਹਰਜਾਨਾ ਕੋਈ ਵੀ ਸਰਕਾਰ ਭਰ ਸਕਦੀ ਹੈ ਜਾਂ ਕੋਈ ਵੀ ਹੈਲਪ ਕਰਦਾ, ਜਿਸ ਤਰ੍ਹਾਂ ਵੀ ਸਰਕਾਰਾਂ ਕਰਦੀਆਂ ਨੇ। ਇੱਧਰ ਆਣ ਕੇ ਫਸਲਾਂ ਕੱਲੀਆਂ ਗੋਭੀਆਂ ਨਹੀਂ, ਝੋਨੇ ਵੀ ਬਹੁਤ ਖਰਾਬ ਹੋਏ ਨੇ। ਝੋਨੇ ਟੋਟਲੀ ਇਹਨਾਂ ਦੇ ਝੋਨੇ ਹਰੇ ਦਿਖਣ ਡੇ ਆ, ਖਤਮ ਹੋ ਗਏ, ਪੱਤਲਾਂ ਪਈਆਂ ਉਹਨਾਂ ਦੇ ਵਿੱਚ, ਪਾਣੀ ਥੱਲੇ ਅਜੇ ਖਲੋਤੇ ਨੇ, ਗਾਲੇ ਪਏ ਨੇ। ਲਾਈਵ ਤੇ ਇਸ ਲਈ ਹੋਏ ਕਿ ਕਿਤੇ ਕਹਿ ਨਹੀਂ ਨਾ ਪੁਰਾਣਾ ਹੀ ਨਾਲ ਦਾ ਵੀਡੀਓ ਵਿਖਾਈ ਜਾਂਦੇ ਆ। ਲਾਈਵ ਹੀ ਨਾਲ ਦਾ ਮੈਂ ਚੈੱਕ ਕਰਾ ਦਈਏ। ਜੋਬਨ ਡਿਆ ਆਪ ਨਾਲ। ਨਿਰੀ ਰੇਤ ਆ ਮਿੱਤਰਾ, ਉਹ ਵੇਲਾ ਕਰਾ ਦੇ ਮਗਰ। ਉਹਨਾਂ ਗਾੜੀ ਬੰਨ ਤੇ ਜਾਣਾ ਜਾਪਦਾ।
ਜਾਣ ਦੇ।
ਅਸੀਂ ਵੀ ਜਾਂਦੇ ਆ। ਉਸ ਦਿਨ ਭਰਾ ਸਫੈਦੇ ਲਾਗੋਂ ਲੰਘਿਆ ਹਾਂ ਤੇ ਡੁੱਬ ਜਾਣ ਲੱਗਾ, ਇੰਨਾ ਇੰਨਾ ਪਾਣੀ ਚੜ ਗਿਆ। ਉਸ ਦਿਨ ਪਾਣੀ ਅਜੇ ਇੱਥੇ ਬੜਾ ਪਾਣੀ ਸੀ। ਜਿਹੜਾ ਮੇਰਾ ਵੀਰ ਭਰਾ ਜੋ ਵੀ ਨਵਾਂ ਆਉਂਦਾ ਯਾਰ, ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰੋ। ਅਜੇ ਤੇ ਕੁਝ ਵੀ ਨਹੀਂ ਖਿੱਚਿਆ ਕੰਮ।
ਹੈਂ?
ਇਹਦੇ 'ਚ ਕੁਝ ਵੀ ਨਹੀਂ ਖਿੱਚਿਆ ਗਿਆ ਕੰਮ, ਹਨਾ? ਬੱਲੇ ਬੱਲੇ, ਬੜਾ ਨਾਲ ਰੇਤ। ਇਹ ਆ ਵੀ ਡੇ ਪੈਲੀਆਂ ਵਾਲੇ।
ਇੱਧਰ ਆ ਜੇ ਭਾਜੀ ਇੰਟਰਵਿਊ ਵਾਲੇ ਆ।
ਖਰਾਬ ਹੋ ਜਾਣਾ। ਉਹ ਤੋਂ ਖਿੱਚੀ ਲਿਆਓ ਸੁੱਕੀ ਸਾਕੀ ਨਾਲ ਹੀ।
ਬਿੰਦੂ ਭਾਜੀ।
ਪਤਲੀ ਪਤਲੀ ਰੱਖ ਕੇ ਮਹਾਰਾਜ ਜੀ।
ਕਦੋਂ ਕਦੇ ਲੱਗੇ ਜੇ?
ਹਾਂਜੀ।
ਕਦੋਂ ਕਦੇ ਲੱਗੇ ਜੇ?
ਇਹ ਭਾਈ ਹੋ ਗਿਆ ਜੇ, ਮੈਂ ਟਾਈਮ ਟਾਈਮ ਕਿੰਨਾ ਹੋਇਆ ਜੀ?
ਲਾਈਵ ਚੱਲਣ ਡਿਆ ਏ।
ਅਸੀਂ ਜੀ 3 ਵਜੇ ਤੇ ਪਹੁੰਚੇ, 3:30 ਵਜੇ ਨਾਲ ਡਹਿ ਪਏ ਆ ਜੀ ਇੱਥੇ।
ਆਹਾ ਹਾ।
ਹਾਂਜੀ।
ਤੇ ਇੱਥੇ ਕੱਲ ਨੂੰ ਨਾਲ ਆਉਣਗੇ ਦੂਜੇ ਕਰੇਨਾਂ, ਦੂਜੇ ਰੇਤ ਚੁੱਕਣ ਲਈ ਵੀ?
ਨਹੀਂ ਜੀ, ਰੇਤ ਚੁੱਕਣੀ ਨਹੀਂ ਆ, ਆਹ ਵਾਲਾ ਡੁੰਮ ਪਹਿਲਾਂ।
ਨਹੀਂ ਨਹੀਂ, ਇੱਥੇ ਹੀ ਮਿਲੇਗੇ, ਇਹ ਪੂਰਨ ਲਈ।
ਇੱਥੇ ਆਏ ਆ 30 ਟਰੈਕਟਰ ਆ ਗਏ ਆ ਸੇਵਾ ਵਾਲੇ।
ਆਹਾ ਹਾ।
ਉਹ ਕੱਲ ਨੂੰ ਪਹੁੰਚ ਜਾਣਗੇ।
ਠੀਕ ਠੀਕ ਹੈ। ਹੋਰ ਸੇਵਾ ਲਈ ਨਾਲ ਦਾ ਕੋਈ ਤੁਸੀਂ ਗਾੜੀ ਕਹਿਣਾ ਹੋਵੇ ਕਿਸੇ ਨੂੰ?
ਆਪਣਾ ਮੰਨਾ ਭਾਜੀ ਠੇਠਰੀਆਂ ਵਾਲੇ।
ਹਾਂਜੀ।
ਉਹਨਾਂ ਨੇ 50,000 ਰੁਪਏ ਘੱਲਿਆ ਡੀਜ਼ਲ ਵਾਸਤੇ।
ਠੀਕ ਠੀਕ ਹੈ।
ਤੇ ਇੱਕ ਸੇਮਾ ਜਿਹੜਾ ਵਾ ਆਪਣਾ ਟਰੈਕਟਰ ਏਜੰਸੀ ਵਾਲਾ, ਕੋਟ ਵਾਲਾ, ਉਹਨਾਂ ਕਿਹਾ ਵੀ 1000 ਲੀਟਰ ਡੀਜ਼ਲ ਸਾਡੇ ਵੱਲੋਂ।
ਠੀਕ ਠੀਕ।
ਠੀਕ ਆ ਜੀ, ਬਾਕੀ ਹੋਰ ਵੀ ਸੇਵਾ ਆਉਣ ਡਈ ਹੈ ਜੀ ਕਾਫੀ।
ਠੀਕ ਹੈ।
ਬਾਕੀ ਇਦਾਂ ਚੱਲਦਾ ਚੱਲਦਾ ਆਪੇ ਤੁਹਾਨੂੰ ਪਤਾ ਤੁਰੇ ਆਉਣੇ ਹੌਲੀ ਹੌਲੀ ਹੁਣ।
ਤੇ ਲਾਈਵ ਦੇ ਵਿੱਚ ਤੁਸੀਂ ਕੁਝ ਕਹਿਣਾ ਚਾਹੋ ਜਿਹੜੇ ਜੁੜੇ ਨੇ?
ਵਿੱਚ ਅਸੀਂ ਇਹੋ ਕਹਿੰਦੇ ਆ ਵੀ ਵੱਧ ਤੋਂ ਵੱਧ ਮਦਦ ਕਰਨ, ਜਿਹਦੀ ਡੀਜ਼ਲ ਦੀ ਬਹੁਤ ਲੋੜ ਆ ਇੱਥੇ ਜ਼ਿਆਦਾ। ਕਿਉਂ ਇਹ ਘੱਟੋ ਘੱਟ 100 ਕਿੱਲੇ ਦੇ ਰੇਤਾ ਵਾ ਤੇ ਚੁੱਕਣੀ ਬੜੀ ਔਖੀ ਆ। ਤੇ ਜਿੰਨੀ ਡੀਜ਼ਲ ਆਪਾਂ ਨੂੰ ਵਾਧੂ ਆਊਗਾ, ਓਨਾ ਹੀ ਸਾਡਾ ਫਾਇਦਾ ਹੋਏਗਾ, ਓਨੇ ਟਰੈਕਟਰ ਵੱਧ ਆਉਣਗੇ, ਸਾਡੇ ਵੱਧ ਚੱਲਣਗੇ।
ਠੀਕ ਠੀਕ।
ਹਾਂਜੀ।
ਚਲੋ, ਇਹ ਹੁਣ ਮੈਨੂੰ ਕਿੰਨੇ ਦਿਨਾਂ ਦਾ ਪ੍ਰੋਸੈਸ ਹੋਊ? ਮਹੀਨਾ ਜਾਂ?
ਮਹੀਨਾ ਤੇ ਲਾਜ਼ਮੀ ਹੈ ਹੀ ਹੈ ਵਾ।
ਹਾਂ, ਮਹੀਨਾ ਦੇ ਨਾਲ ਦਾ ਮੰਨ ਕੇ ਚੱਲੀਏ ਇੱਥੋਂ।
ਹਾਂ।
ਅਜੇ ਤੇ ਪਏ ਨਹੀਂ ਸੈੱਟ ਹੋਏ, ਪਿੱਛੋਂ ਪਏ ਵੀ ਸਾਰੇ ਖਰਾਬ।
ਨਹੀਂ ਜੀ, ਪਏ ਹਲ ਬਾਅਦ ਚ ਹੋਵਾਂਗੇ ਪਹਿਲਾਂ।
ਨਹੀਂ ਨਹੀਂ, ਉਹ ਤੇ ਉਤਰਾ ਮੈਂ ਲੰਘਣ ਦੀ ਗੱਲ ਕਰਦਾ ਵੀ।
ਲਾਂਘਾ ਨਹੀਂ ਇਹ ਹੈਗਾ, ਇਹ ਟਰੈਕਟਰਾਂ ਦਾ ਲਾਂਘਾ ਸਿਰਫ।
ਹਾਂ, ਉਤਰਾ ਚਾਹੇ ਤੂਰੇ ਤੇ ਹੀ ਆ।
ਹਾਂ, ਅਜੇ ਇਹ ਆ ਵੀ ਇਹ ਜਿਹੜੀ ਸੰਗਤ ਵਾ, ਇਹ ਠੇਠਰਕਿਆਂ ਦੀ ਤੇ ਖਾਸਾਂਵਾਲ ਦੀ ਜਿਹੜੀ ਆ, ਉਹ ਡਏ ਨੇ ਅੱਜ ਸ਼ੁਰੂਆਤ ਰਲ ਕੇ ਡਏ ਆ।
ਆਪੋ ਜੀ ਰਲ ਕੇ ਡੇ ਨੇ।
ਬਾਕੀ ਇਹ ਆ ਵੀ ਬਾਹਰੋਂ ਸੰਗਤ ਸਵੇਰੇ ਜਿਹੜੀ ਆ ਉਹ ਵੀ ਆਏਗੀ।
ਠੀਕ।
ਹਾਂਜੀ।
ਤੇ ਸੋ ਤੁਹਾਨੂੰ ਭਾਜੀ ਨੇ ਦੱਸ ਹੀ ਦਿੱਤਾ, ਤੇ ਤੁਸੀਂ ਜਿਹੜੀ ਵੀਡੀਓ ਨਾ ਸ਼ੇਅਰ ਜ਼ਰੂਰ ਕਰੋ ਵੱਧ ਤੋਂ ਵੱਧ, ਕਿਉਂਕਿ ਜਿਹੜਾ ਵੀ ਕੋਈ ਹੈਲਪ ਕਰਨ ਜੋਗਾ ਹੋਵੇ ਤੇ ਆਪਣਾ ਟਰੈਕਟਰ ਲੈ ਕੇ ਇੱਥੇ ਪੁੱਜਦਾ ਕਰੇ। ਭਾਈ ਜਿਹੜੇ ਵੀ ਜੁੜਦੇ ਜਾਂਦੇ, ਮੈਂ ਤੁਹਾਨੂੰ ਇੱਕੋ ਗੱਲ ਕਹਿ ਰਿਹਾ ਕਿ ਇਸ ਲਾਈਵ ਦੇ ਵਿੱਚ ਕਮੈਂਟ ਜ਼ਰੂਰ ਕਰੋ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿਹੜਾ ਕਿੱਥੋਂ ਜੁੜਿਆ ਹੈਗਾ। ਠੀਕ ਹੈ ਜੀ। ਜਿਹੜਾ ਵੀ ਆਪਣਾ ਨਾਲ ਦਾ ਜਿੱਥੋਂ ਵੀ ਬਿਲੋਂਗ ਕਰਦਾ ਆਪਣੇ ਏਰੀਏ ਦਾ, ਕਮੈਂਟ ਬਾਕਸ ਵਿੱਚ ਨਾਮ ਜਾਂ ਕਮੈਂਟ ਕੁਝ ਵੀ ਨਾਮ ਮੈਂਸ਼ਨ ਕਰ ਦਿਓ। ਬਾਕੀ ਸਾਡੇ ਬੰਦੇ ਬਾਰਡਰ ਤੇ ਗਏ ਨੇ ਗਾੜੀ। ਬਾਕੀ ਭਾਈ ਜਿਹੜੇ ਵੀ ਤੁਸੀਂ ਵੇਖਦੇ ਜੇ, ਤੁਹਾਡੀ ਇੰਨੀ ਸੇਵਾ ਲੱਗ ਜਾਣੀ ਬਸ ਸ਼ੇਅਰ ਕਰਨ ਦੀ ਵੀ ਹਾਂ ਤੁਸੀਂ ਵੀ ਇੰਨਾ ਸੇਵਾ ਦੇ ਵਿੱਚ ਭਾਗੀਦਾਰ ਹੋ ਜਾਣਾ, ਉਹਨਾਂ ਤੱਕ ਵੀਡੀਓ ਪਹੁੰਚਾ ਕੇ ਜਿਨ੍ਹਾਂ ਨੇ ਕਿਤੇ ਆਪਣੇ ਟਰੈਕਟਰ ਟਰਾਲੀ ਲੈ ਕੇ ਆਉਣੇ ਇੱਥੇ।
ਜੇ ਤੁਸੀਂ ਮਦਦ ਕਰ ਸਕਦੇ, ਇੰਨੀ ਮਦਦ ਕਰੋ ਕਿ ਵੀਡੀਓ ਉਹਨਾਂ ਤੱਕ ਪਹੁੰਚਾਈ ਜਾਵੇ, ਟਰੈਕਟਰਾਂ ਵਾਲਿਆਂ ਤੱਕ ਜਿਹੜੇ ਡਏ ਨੇ ਸੇਵਾ ਕਰਨ। ਬਾਕੀ ਤੁਹਾਨੂੰ ਦੱਸ ਹੀ ਦਿੱਤਾ, ਡੀਜ਼ਲ ਦੀ ਵੀ ਸੇਵਾ ਹੋਈ ਆ। ਚਲੀਏ ਗਾੜੀ ਅਗਲੇ ਬੰਦੇ ਦਾ।
ਕਿੱਥੇ?
ਉਹ ਖਲੋਤੇ, ਆ ਚਲੀਏ।
ਉੱਥੇ ਕਰਨਾ ਜਾ ਕੇ।
ਉਹ ਆ ਚਲੀਏ। ਲੰਘ ਗਿਆ, ਲੰਘ ਗਿਆ। ਤੇ ਮੈਂ ਤੈਨੂੰ ਕੀ ਕਹਿਣ ਡਿਆ, ਰੇਤ ਨਹੀਂ? ਲੰਘ ਗਿਆ, ਲੰਘ ਗਿਆ, ਛੇਤੀ ਕਰ। ਬੱਲੇ, ਬੜੀ ਨਾਲ ਇਹ ਰੇਤ ਗਿੱਲੀ ਅਜੇ। ਹਾਂ ਵੇਖ, ਅਜੇ ਕਿਸ ਤਰ੍ਹਾਂ ਖੁੱਭਦਾ ਬੰਦਾ। ਸਹੀ ਕਿ ਨਹੀਂ? ਅਜੇ ਵੀ ਪੂਰਾ ਖੁੱਭਾ ਹੀ ਹੈ ਨਾ, ਲੰਘ ਜਾ। ਸੋਨੂ ਓਏ, ਆ ਜਾ। ਕੀ ਆ? ਫੌਜੀਆਂ ਨੇ ਵੇਖ ਲਾ ਟੈਂਪਰੇਰੀ ਪਾ ਲਈਆਂ ਈ ਤਾਰਾਂ ਹੁਣ ਜੋਗੀਆਂ। ਤੋਰਿਆ, ਕੀ ਹੋਣ ਡਿਆ ਵਾ? ਹਾਂਜੀ ਵੀ ਜਿਹੜੇ ਵੀ ਮੇਰੇ ਵੀਰ ਭਰਾ ਜੁੜੇ ਨੇ ਨਵੇਂ, ਚਲੋ ਕੋਈ ਗੱਲ ਨਹੀਂ, ਚੱਲ ਗਏ ਛੱਡ ਗਏ, ਜਿਹੜੇ ਵੀ ਜੁੜੇ ਨੇ ਕਮੈਂਟ ਕਰ ਦਿਓ ਵੀਰੋ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਜੇ ਕਮੈਂਟ ਨਹੀਂ ਹੋ ਰਿਹਾ, ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰਨਾ ਪੈਣਾ, ਫਿਰ ਕਮੈਂਟ ਹੋਣਾ ਤੁਹਾਡੇ ਤੋਂ। ਓਦਣ ਭਰਾ ਇੱਥੇ ਪਾਣੀ ਇੰਨਾ ਏ ਨਾ, ਇੱਥੇ ਲੰਘ ਕੇ ਬੜਾ ਡੂੰਘਾ ਥਾਂ ਈ ਓ। ਇੱਥੇ ਬੜਾ ਡੂੰਘਾ ਥਾਂ ਈ। ਚੱਲ ਆ ਜਾ ਓਏ।
ਇਹ ਪਹੁੰਚ ਗਏ ਬਾਰਡਰ ਤੇ, ਬਾਰਡਰ, ਬਾਰਡਰ, ਬਾਰਡਰ ਫਿਲਮ ਨਹੀਂ, ਠੇਠਰਕਿਆਂ ਦਾ ਬਾਰਡਰ। ਕਿੱਥੇ ਜਾਣਾ ਈ? ਕੈਮਰੇ ਨਾਲ ਕੱਢ ਲਾਂਗੇ, ਆਪਾਂ ਨਿਸ਼ਾਨੀ ਰੱਖ ਲਾਂਗੇ ਨਾ ਇੱਥੇ ਕਿਤੇ ਗਿਆ ਸੀ ਭੇਜਾ। ਕੀ ਆ? ਉਹ ਨਹੀਂ, ਇਹ ਪਾਣੀ ਨਹੀਂ ਸਿਮਦਾ, ਉਦਣ ਵੀ ਸਿਮਣ ਡਿਆ ਸੀ।
ਪਾਣੀ ਨਹੀਂ ਹੈਗਾ ਇਹ, ਇਹ ਜਾਂ ਤਾਂ ਮੱਛੀ ਮੁੱਛੀ ਆ ਜਾਂ ਕੋਈ ਚੀਜ਼ਾਂ ਨੇ।
ਮੱਛੀ ਇਸ ਤਰ੍ਹਾਂ ਨਹੀਂ ਕਰਦੇ।
ਇਹ ਉਦਾਂ ਹੀ ਜਿੱਦਾਂ ਇੱਥੇ ਪਾਣੀ ਪਿਆ ਤੇ ਨਹੀਂ ਲੱਗਦਾ ਬੋਤਲ।
ਮੱਛੀ ਨਹੀਂ ਆ ਇਹ।
ਇੱਥੋਂ ਵੇਖ ਲਾ ਲਾਗੋਂ।
ਨਹੀਂ ਮੱਛੀ। ਉਹ ਅੱਜ ਹੀ ਕਿਤੇ ਨਾਲ ਇਹਦਾ ਪਾਣੀ ਸੁੱਕਣਾ ਤੇ ਅੱਜ ਹੀ ਪੂਰਿਆ ਜਾਣਾ ਏ।
ਮੈਨੂੰ ਤਾਂ ਟਰੈਕਟਰ ਵਾਲਿਆਂ ਦੀ ਨਹੀਂ ਸਮਝ ਲੱਗਦੀ ਕਿ
3 ਵਜੇ ਦੇ ਲੱਗੇ ਈ।
ਇਹ ਏਦਾਂ ਹੀ ਹੋਣਾ ਵਾ ਭਾਜੀ, ਇੱਕਦਮ ਥੋੜਾ ਵਿੱਚ ਸੁੱਟ ਦੇਣਾ ਉਹਨੇ ਟਰੈਕਟਰ।
ਨਹੀਂ, ਨਹੀਂ, ਰੇਤਾ ਮਤਲਬ ਇਹਦੇ ਵਿੱਚ ਸੁੱਟਣ ਡਏ ਆ?
ਹਾਂ।
ਪਾਣੀ
ਪਾਣੀ ਆਪੇ ਇਹ
ਕਿਹੜੇ? ਉਹ ਰੇਤ ਵੱਜੀ ਹੋਣੀ ਹੁਣ, ਚੜ੍ਹੀ ਹੋਣੀ ਜਿਹੜੀ ਰੇਤ ਉਹੀ ਆ।
ਇੱਥੇ ਜ਼ਿਆਦਾ ਆ ਬਸ। ਆਹ ਜ਼ਿਆਦਾ ਆ ਤੇ ਦਿਖਦਾ ਹੀ ਨਹੀਂ ਉੱਥੋਂ, ਨਹੀਂ ਨਾ ਪਰ
ਕਿਹੜਾ?
ਪਿੰਡੋਂ ਤੁਸੀਂ।
ਆਹ ਵਾਲਾ?
ਆਹੋ, ਦਿਖਦਾ ਇੱਕੋ ਹੀ, ਇੱਥੇ ਵੇਖ ਗਿਆ ਨਾ।
ਸਾਰਾ ਹੀ ਦਿਖਦਾ ਮਿੱਤਰਾ। ਚੱਲੀਏ ਭਰਾ, ਮੈਨੂੰ ਬਾਈ ਬੁਲਾ ਲੈਣੇ ਤੁਸੀਂ ਨਾਲ। ਫੌਜੀਆਂ ਨੇ ਰੋਕਤਾ ਈ। ਕਹਿੰਦੇ ਬਾਰਡਰ ਨਹੀਂ ਵਿਖਾਉਣਾ।
ਆਹ ਲੈ ਟਾਪੂ ਜਿਹਾ ਜਿਹੜਾ ਬਣਿਆ, ਉਹਦੇ ਕਾਰਨ ਬਣਿਆ ਈ ਆਹ ਵਾਲਾ।
ਆਹ ਨਾ ਹੁੰਦਾ ਮੈਂ
ਕਿਹੜਾ? ਆਈਂ ਓਏ ਬੋਲ। ਹੈਂ?
ਚੱਪੂ ਵਾਲੀ ਕਿਸ਼ਤੀ ਜੀ ਭੇਜਿਆ।
ਆਹੋ ਓਏ। ਵਾਕਈ ਕਿਸ਼ਤੀ ਲਿਆ ਕੇ ਵੇਖਿਆ ਜਾਣਾ ਈ ਇੱਥੇ। ਉਹ ਉੱਥੇ ਹੋਣੀ ਓ ਪੁਰਾਣੇ ਧਰਮਕੋਟ ਪੱਕਾ।
ਉਹ ਸੇਵਾ ਵਾਲਿਆਂ ਨੇ ਕਿਸ਼ਤੀ ਦੇ ਦਿਓ ਸਾਨੂੰ ਮਹੀਨਾ ਕੁ।
ਹਾਂ, ਕਿਸ਼ਤੀ ਆ ਚਾਹੀਦੀ ਉੱਥੇ।
ਹੈਂ?
ਪਾਣੀ ਦਾ ਲੈਵਲ ਵੇਖਣ ਵਾਸਤੇ।
ਚਾਹੀਦੀ ਆ। ਨਹੀਂ, ਉਹ ਦੂਜੀ ਹੋਏ ਚੱਪੂ ਵਾਲੀ ਚਲਾ, ਅਸੀਂ ਆਪੇ ਲਾਂਗੇ।
ਅਸੀਂ ਕਹਿੰਦੇ ਸਾਬੀ ਦੀ ਪੈਲੀਆਂ ਤੱਕ ਚੱਲ ਗਿਆ ਡੁੰਮ। ਆਹ ਸੜਕ ਈ ਆਹ ਵਾਲੀ।
ਆਹੋ, ਸੜਕ ਸਾਰੀ ਰੋੜ੍ਹਤੀ ਆ। ਬਾਰਡਰ ਤੇ ਤਾਂ ਨਹੀਂ ਜਾਂਦੇ ਤਾਂ ਉਦਣ ਨਾਲ ਉੱਤੋਂ ਵੇਖ ਆਏ, ਕਹਿੰਦੇ ਕੈਮਰਾ ਲੈ ਕੇ ਥੱਲੇ ਚੱਲ ਜਾਓ।
ਮੈਂ ਉਹਨੂੰ ਕਿਹਾ ਵੀ ਕਿਸ਼ਤੀ ਇੱਕ ਦੇ ਦਿਓ, ਮਤਲਬ ਇਹ ਆ ਪਾਣੀ ਦਾ ਲੈਵਲ ਚੈੱਕ ਕਰਨ ਵਾਸਤੇ, ਕਿੱਥੇ ਪਾਣੀ ਕਿੰਨਾ।
ਨਾਲ ਤੁਹਾਨੂੰ ਫੇਰਦੀ ਆ। ਤਾਂ ਆਇਆ ਏਦਾਂ ਤੇ ਜਾਣ ਦੇ ਲਾਗੋਂ ਜਾ ਕੇ।
ਉਹ ਆ ਗਿਆ, ਉਹ ਆ ਗਿਆ ਜੀ ਅੰਮ੍ਰਿਤ।
ਆ ਗਿਆ ਤੇ ਆ ਗਿਆ।
ਕਿਸ਼ਤੀ ਕਿਹਨੂੰ ਚਾਹੀਦੀ ਐ? ਪਹਿਲਾਂ ਦੋ ਆ ਜਾਓ ਅੱਗੇ।
ਸੜਕ ਉੱਥੇ ਹੀ ਨਾ ਭਾਜੀ ਉਹ।
ਚੱਲ ਹੀ ਗਿਆ।
ਉਹ ਦੱਸਣ ਡਏ, ਕਹਿੰਦੇ ਇੱਥੇ ਪਤਾ ਨਹੀਂ ਲੱਗਣ ਡਿਆ।
ਉਹ ਵੇ ਮੋਰਚਾ ਕਿਸ ਤਰ੍ਹਾਂ ਨਾਲ ਇਹਦਾ ਤਹਿਸ ਨਹਿਸ ਕੀਤਾ। ਜੇ ਮੋਰਚੇ 'ਚ ਉਦਣ ਵੜੇ ਹੁੰਦੇ ਤੇ ਕੀ ਬਣਨਾ ਸੀ ਉਹਨਾਂ ਦਾ?
ਉਹ ਡੇਰੇ ਵਾਲਾ ਕਰਤਾਰਪੁਰ ਆ, ਉਹ ਰਲ ਗਿਆ ਨਾ ਪਾਣੀ ਨਾਲ ਆ ਕੇ, ਉਹ ਪਾਣੀ ਆਣ
ਨਾ ਭਰਾ ਬਹੂ, ਮੈਂ ਕਿਹਾ
ਵੀਡੀਓ ਨਾ ਬਣਾ ਪਾਲਾ ਜੇ ਤੇ ਫੇਰ।